ਗੱਲ ਕਰਨ ਜਾ ਰਹੇ ਹਾਂ ਸਿਹਤ ਵਿਭਾਗ ਦੀ। ਸਿਹਤ ਵਿਭਾਗ, ਜਿਵੇਂ ਤਿਉਹਾਰਾਂ ਦਾ ਸੀਜ਼ਨ ਆਣਾ ਸ਼ੁਰੂ ਹੁੰਦਾ ਹੈ ਤਾਂ ਸਿਹਤ ਵਿਭਾਗ ਹੈ ਜਿਹੜਾ ਹਰਕਤ ਦੇ ਵਿੱਚ ਆਉਂਦਾ ਹੈ। ਕੁਝ ਦਿਨਾਂ ਬਾਅਦ ਦੀਵਾਲੀ ਹੈ ਤੇ ਦੀਵਾਲੀ ਤੋਂ ਪਹਿਲਾਂ ਕਿਤੇ ਨਾ ਕਿਤੇ ਸਿਹਤ ਵਿਭਾਗ ਦੀਆਂ ਲਾਪਰਵਾਹੀਆਂ ਸਾਹਮਣੇ ਆ ਰਹੀਆਂ ਨੇ।
ਪੰਜਾਬ ਦੇ ਵਿੱਚ ਜਿੰਨੀ ਡਿਮਾਂਡ ਆ, ਉਨੀ ਸਪਲਾਈ ਦੁੱਧ ਦੀ ਨਹੀਂ ਹੈਗੀ।
ਹੂੰ ਹੂੰ
ਜਦੋਂ ਡਿਮਾਂਡ ਤੇ ਸਪਲਾਈ ਦੇ ਵਿੱਚ ਫਰਕ ਆ, ਦੋਵੇਂ ਲਾਈਨਾਂ ਬਰਾਬਰ ਨਹੀਂ ਚੱਲ ਰਹੀਆਂ, ਤਾਂ ਫਿਰ ਜਿਹੜੀ ਸਪਲਾਈ ਘੱਟ ਹੋਣ ਦੇ ਕਾਰਨ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਕੀ ਕੀਤਾ ਜਾ ਰਿਹਾ?
ਹੂੰ
ਨਕਲੀ ਪਨੀਰ ਜਾਂ ਖੋਆ ਤਿਆਰ ਕੀਤਾ ਜਾ ਰਿਹਾ।
ਹੂੰ। ਜੀ
ਇੱਕ ਡੈਰੀ ਬਣੀ ਹੋਈ ਸੀ।
ਜੀ
ਉਹ ਡੈਰੀ ਤੇ ਛਾਪਾ ਮਾਰਿਆ ਤੇ ਉਹਦੇ ਕੋਲ ਨਕਲੀ ਦੁੱਧ ਸੀ।
ਜੀ
ਤੇ ਜਦੋਂ ਉਹਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਜਨਾਬ, ਤੁਸੀਂ ਤਾਂ ਬਾਜ਼ਾਰ ਦੇ ਵਿੱਚ ਸ਼ਰੇਆਮ ਨਕਲੀ ਦੁੱਧ ਵੇਚ ਰਹੇ ਹੋ, ਲੋਕਾਂ ਦੀਆਂ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਤਾਂ ਉਹਨਾਂ ਦਾ ਕੋਈ ਜਵਾਬ ਸੀ ਬੜਾ ਖੂਬਸੂਰਤ ਸੀ।
ਹੂੰ ਹੂੰ ਹੂੰ
ਉਹ ਕਹਿੰਦਾ, ਜਨਾਬ, ਮੈਂ ਤਾਂ ਜਿਹੜਾ ਦੁੱਧ ਨਕਲੀ ਆ ਨਾ, ਮੈਂ ਲੋਕਾਂ ਨੂੰ ਨਹੀਂ ਵੇਚਦਾ।
ਜੀ
ਕਹਿੰਦਾ, ਦੁੱਧ ਮੈਂ ਲੈ ਕੇ ਜਾਂਦੇ ਨੇ ਡੈਰੀ ਵਾਲੇ, ਡੈਰੀ ਪਲਾਂਟ ਵਾਲੇ।
ਜੀ ਜੀ
ਉਹ ਐਕਸਕਿਊਜ਼ ਦੇਖੋ ਕਿ ਜਨਾਬ, ਇੱਕ ਇਹ ਵੀ ਇੱਕ ਜਿਹੜਾ ਸਿਹਤ ਵਿਭਾਗ ਹੈ ਨਾ, ਜਦੋਂ ਵੀ ਕਿਤੇ ਰੇਡ ਕਰਤਾ, ਜਿਹੜਾ ਫੂਡ ਡਿਪਾਰਟਮੈਂਟ ਆ, ਮਾਫ ਕਰਨਾ, ਉਹ ਜਦੋਂ ਵੀ ਕਿਤੇ ਜਾ ਕੇ ਰੇਡ ਕਰਦਾ ਨਾ, ਤਾਂ ਉਹ 'ਚ ਖਾਸ ਖਿਆਲ ਇਹ ਰੱਖਣ ਕਿ ਜਦੋਂ ਵੀ ਕਿਤੇ ਉੱਥੇ ਵੀਡੀਓ ਰਿਕਾਰਡਿੰਗ ਹੁੰਦੀ ਆ ਜਾਂ ਉਸ ਬੰਦੇ ਦੀ ਕੋਈ ਬਾਈਟ ਹੁੰਦੀ ਆ ਜਾਂ ਕੋਈ ਜਿਹੜੇ ਅਧਿਕਾਰੀਆਂ ਦੀ ਕੋਈ ਬਾਈਟ ਆਉਂਦੀ ਆ, ਤਾਂ ਉਹ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਜਿਹੜੀਆਂ ਦੁੱਧ ਦੇ ਵਿੱਚ ਪਈਆਂ ਬਣਾਉਣ ਦੇ ਲਈ ਵਰਤੀਆਂ ਗਈਆਂ ਹੁੰਦੀਆਂ।
ਹੂੰ ਹੂੰ ਜੀ। ਪ੍ਰਮਾਣਿਤ ਜਿਹੜੇ ਲੋਕ ਨੇ, ਉਹਨਾਂ ਦੀ ਜਾਂਚ ਕੀਤੀ ਹੈ ਕਦੇ ਵੀ ਉਹਨਾਂ ਦੇ ਮਹੀਨੇ ਤੋਂ ਬਾਅਦ, ਮਹੀਨੇ ਮਹੀਨੇ ਤੋਂ ਆ ਕੇ ਜਾਂ ਫਿਰ ਫੈਸਟੀਵਲ ਸੀਜ਼ਨ ਦੇ ਵਿੱਚ ਆ ਕੇ ਆ ਜਿਹੜੇ ਵੀ ਕੋਈ ਫੈਕਟਰੀਆਂ ਨੇ, ਉਹਨਾਂ ਦੇ ਸਮਾਨ ਦੀ ਜਾਂਚ ਕੀਤੀ ਹੈ ਕਿ ਉਹ ਸਫਾਈ ਬਰਾਬਰ ਰੱਖਦੇ ਨੇ? ਆਪ ਸਰਕਾਰ ਹੈ, ਸਿਹਤ ਦੀ ਜ਼ਰੂਰ ਗੱਲ ਕਰਦੀ ਹੈ, ਲੇਕਿਨ ਇਹਨਾਂ ਦੇ ਆਪਦੇ ਹੀ ਜਿਹੜੇ ਅਫਸਰ ਨੇ, ਸਿਹਤ ਵਿਭਾਗ ਦੇ ਆਪਦੇ ਅਧਿਕਾਰੀ ਨੇ ਅਹ ਜਿਹੜੇ ਨੇ, ਉਹ ਇਸ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨਜ਼ਰ ਆਏ ਨੇ ਸ਼ਾਇਦ। ਹਾਂਜੀ, ਸਤਿ ਸ਼੍ਰੀ ਅਕਾਲ ਤੋਂ ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਹੁਣ ਗੱਲ ਕਰਨ ਜਾ ਰਹੇ ਹਾਂ ਸਿਹਤ ਵਿਭਾਗ ਦੀ। ਸਿਹਤ ਵਿਭਾਗ, ਜਿਵੇਂ ਤਿਉਹਾਰਾਂ ਦਾ ਸੀਜ਼ਨ ਆਣਾ ਸ਼ੁਰੂ ਹੁੰਦਾ ਹੈ ਤਾਂ ਸਿਹਤ ਵਿਭਾਗ ਹੈ ਜਿਹੜਾ ਹਰਕਤ ਦੇ ਵਿੱਚ ਆਉਂਦਾ ਹੈ। ਕੁਝ ਦਿਨਾਂ ਬਾਅਦ ਦੀਵਾਲੀ ਹੈ ਤੇ ਦੀਵਾਲੀ ਤੋਂ ਪਹਿਲਾਂ ਕਿਤੇ ਨਾ ਕਿਤੇ ਸਿਹਤ ਵਿਭਾਗ ਦੀਆਂ ਲਾਪਰਵਾਹੀਆਂ ਸਾਹਮਣੇ ਆ ਰਹੀਆਂ ਨੇ, ਲੇਕਿਨ ਪੂਰਾ ਸਾਲ ਹੈ ਜਿਹੜਾ ਸਿਹਤ ਵਿਭਾਗ ਸੁੱਤਾ ਰਹਿੰਦਾ ਹੈ। ਪੂਰੇ ਸਾਲ ਦੇ ਵਿੱਚ ਕਿ ਕਿੰਨੇ ਸਿਹਤ ਵਿਭਾਗ ਵੱਲੋਂ ਸੈਂਪਲ ਭਰੇ ਗਏ ਨੇ ਜਾਂ ਫਿਰ ਕਿੰਨੇ ਪਾਸ ਜਾਂ ਕਿੰਨੇ ਫੇਲ ਆਏ ਨੇ, ਸਵਾਲ ਇਹ ਹੈ, ਕਿਉਂਕਿ ਆਖਿਰਕਾਰ ਸਿਹਤ ਵਿਭਾਗ ਦਾ ਜ਼ਰੂਰ ਸੈਂਪਲ ਦੀ ਖਾਨਾ ਪੂਰਤੀ ਜ਼ਰੂਰ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਨੂੰ ਕਿਤੇ ਨਾ ਕਿਸੇ ਤਰੀਕੇ ਦੇ ਨਾਲ, ਚਾਹੇ ਉਹ ਗੁਲਾਬੀ ਨੋਟ ਦਿਖ ਜਾਂਦੇ ਨੇ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਉਹ ਪਾਸ ਦਿਖਾ ਦਿੰਦੇ ਨੇ। ਆਖਿਰਕਾਰ ਵੱਖ-ਵੱਖ ਐਂਗਲਾਂ ਦੇ ਪੂਰੇ ਪੰਜਾਬ ਦੀ ਗੱਲ ਕਰੀਏ, ਅਗਰ ਕੋਈ ਅਫਸਰ ਚੰਗਾ ਕੰਮ ਕਰਨ ਵਾਲਾ ਹੁੰਦਾ ਤਾਂ ਉਸ ਨੂੰ ਜਿਹੜਾ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਮੁਕਤਸਰ ਦੇ ਵਿੱਚ ਵੀ ਕੀ ਕਿੰਨੇ ਕੁ ਸੈਂਪਲ ਜਿਹੜੇ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਭਰੇ ਗਏ ਨੇ, ਪੂਰੀ ਜਾਣਕਾਰੀ ਵੀ ਮੇਰੇ ਦੋਸਤ ਕੋ ਜਿਹੜੇ ਪਰਮੀਤ ਨੇ, ਪੱਤਰਕਾਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਪਰਮੀਤ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਸਵਾਗਤ ਹੈ Punjab Haryana live ਤੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਜੀ, ਮੈਂ ਪਰਮੀਤ ਗੱਲ ਕਰਾਂਗਾ ਕਿ ਫੈਸਟੀਵਲ ਸੀਜ਼ਨ ਦਾ ਪੂਰਾ ਸਾਲ ਹੁੰਦਾ, ਜਦੋਂ ਫੈਸਟੀਵਲਾਂ ਸੀਜ਼ਨ ਆਉਂਦਾ ਹੈ ਤਾਂ ਉਦੋਂ ਹੀ ਕਿਤੇ ਨਾ ਕਿਤੇ ਸਿਹਤ ਵਿਭਾਗ ਹੈ ਜਾਗਦਾ ਨਜ਼ਰ ਆਉਂਦਾ। ਤਾਂ ਹਜੇ ਤੱਕ ਜਿਵੇਂ ਕੁਝ ਦਿਨ ਰਹਿ ਗਏ, ਹਜੇ ਤੱਕ ਸਿਹਤ ਵਿਭਾਗ ਦੀ ਟੀਮਾਂ, ਚਾਹੇ ਲੰਬੀ ਦੀ ਗੱਲ ਕਰੀਏ, ਮਲੋਟ ਦੀ ਗੱਲ ਕਰੀਏ, ਗਿੱਦੜਬਾਹਾ ਦੀ ਗੱਲ ਕਰੀਏ, ਮੁਕਤਸਰ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਸਿਹਤ ਵਿਭਾਗ ਦੀਆਂ ਲਾਪਰਵਾਹੀਆਂ ਸਾਹਮਣੇ ਆ ਰਹੀਆਂ ਨੇ, ਤਾਂ ਕੀ ਕਹੋਗੇ ਇਸ ਵਾਸਤੇ?
ਬਿਲਕੁਲ ਬਿਲਕੁਲ ਜਤਨ ਜੀ, ਮਤਲਬ ਇਹ ਇਸ ਸਾਲ ਨਹੀਂ, ਹਰੇਕ ਸਾਲ ਹੀ ਇਸ ਤਰ੍ਹਾਂ ਹੁੰਦਾ ਹੈ। ਦੇਖੋ, ਅੱਜ ਉੱਨੀ ਸਤੰਬਰ ਹੋ ਗਿਆ, ਅਠਾਰਾਂ ਅਕਤੂਬਰ ਨੂੰ ਦੀਵਾਲੀ ਹੈ, ਯਾਨੀ ਕਿ ਤਕਰੀਬਨ ਇੱਕ ਮਹੀਨਾ ਦੀਵਾਲੀ ਦੇ ਵਿੱਚ ਰਹਿ ਚੁੱਕਿਆ।
ਹੂੰ ਹੂੰ
ਹੁਣ ਤੇ ਤਿਆਰੀਆਂ ਸ਼ੁਰੂ ਹੋ ਜਾਣਗੀਆਂ ਦੁਕਾਨਾਂ ਦੇ ਉੱਪਰ ਮਠਿਆਈ ਬਣਾਉਣ ਪਰ ਅਸਲ ਸਵਾਲ ਇਹ ਹੈ ਕਿ ਚਲੋ ਜਿਹੜੀ ਮਠਿਆਈ ਬਣਾਉਣ ਦੇ ਲਈ ਆਪਾਂ ਨੂੰ ਦੁੱਧ ਚਾਹੀਦਾ, ਪਨੀਰ ਚਾਹੀਦਾ, ਉਹ ਆਊ ਕਿੱਥੋਂ?
ਜੀ। ਜੀ, ਹੂੰ
ਤਾਂ ਇੱਕ ਚਲੋ ਸਿੰਪਲ ਜਿਹਾ ਜਵਾਬ ਹੈਗਾ ਕਿ ਭਾਈ ਉਹ ਤਾਂ ਮੱਝਾਂ ਤੇ ਗਾਂ ਦੁੱਧ ਤੋਂ ਬਣੂਗਾ ਪਨੀਰ ਤੇ ਦੁੱਧ, ਤੇ ਉਸ ਤੋਂ ਬਾਅਦ ਸਾਰਾ ਕੁਛ ਆਈਟਮਾਂ ਤਿਆਰ ਹੋਣੀਆਂ।
ਹੂੰ ਹੂੰ ਹੂੰ
ਪਰ ਅਸਲ ਸਵਾਲ ਇਹ ਕਿ ਜਦੋਂ ਪੰਜਾਬ ਦੇ ਵਿੱਚ ਜਿੰਨੀ ਡਿਮਾਂਡ ਆ ਉਨੀ ਸਪਲਾਈ ਦੁੱਧ ਦੀ ਨਹੀਂ ਹੈਗੀ।
ਹੂੰ ਹੂੰ
ਜਦੋਂ ਡਿਮਾਂਡ ਤੇ ਸਪਲਾਈ ਦੇ ਵਿੱਚ ਫਰਕ ਆ, ਦੋਵੇਂ ਲਾਈਨਾਂ ਬਰਾਬਰ ਨਹੀਂ ਚੱਲ ਰਹੀਆਂ, ਤਾਂ ਫਿਰ ਜਿਹੜੀ ਸਪਲਾਈ ਘੱਟ ਹੋਣ ਦੇ ਕਾਰਨ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਕੀ ਕੀਤਾ ਜਾ ਰਿਹਾ?
ਹੂੰ
ਨਕਲੀ ਪਨੀਰ ਜਾਂ ਖੋਆ ਤਿਆਰ ਕੀਤਾ ਜਾ ਰਿਹਾ।
ਹੂੰ ਜੀ। ਤਾਂ
ਤਾਂ ਇਹ ਸਾਰੇ ਖੋਏ ਤੋਂ ਮਠਿਆਈ ਤਿਆਰ ਹੁੰਦੀ ਆ।
ਜੀ, ਨਕਲੀ ਪਨੀਰ ਹੈ, ਨਕਲੀ ਖੋਆ ਹੈ ਤੇ ਨਕਲੀ ਲੋਕਾਂ ਨੂੰ ਖਵਾ ਰਹੇ ਨੇ ਦੁਕਾਨਦਾਰ ਨੇ ਜਿਹੜੇ। ਆਖਿਰਕਾਰ ਸਿਹਤ ਵਿਭਾਗ ਕਿਉਂ ਨਹੀਂ ਕਾਰਵਾਈ ਕਰਦਾ? ਇਹਦੀ ਕਿੱਥੋਂ ਤੱਕ ਡੂੰਘਾਈ ਤੱਕ ਜਿਹੜੀ ਹੈ ਮਹਿਕਮਾ, ਪੰਜਾਬ ਸਰਕਾਰ ਲੋਕਾਂ ਦੀ ਸਿਹਤ ਦੀ ਗੱਲ ਕਰਦੀ ਹੈ, ਲੇਕਿਨ ਇਹ ਸਿਹਤ ਹੈ, ਸਿਹਤ ਦੇ ਨਾਲ ਖਿਲਵਾੜ ਨਜ਼ਰ ਆਇਆ ਹੈ।
ਜਤਨ ਜੀ, ਤੁਹਾਨੂੰ ਸ਼ਾਇਦ ਯਾਦ ਹੋਵੇਗਾ, ਦੋ ਸਾਲ ਦੀ ਗੱਲ ਆ, ਪਹਿਲਾਂ ਇੱਥੇ ਜਿਹੜਾ ਮੇਨ ਰੋਡ ਆ ਨਾ ਮਲੋਟ ਤੋਂ ਲੰਬੀ ਵਾਲਾ, ਤਾਂ ਬਾਜ਼ਾਰ ਦੇ ਵਿੱਚ ਇੱਕ ਡੈਰੀ ਫੜੀ ਗਈ ਸੀ
ਜੀ, ਜੀ, ਜੀ,
ਜਿਹੜੀ ਬਿਲਕੁਲ ਜਿੱਥੇ ਕਬਾੜ ਦੀਆਂ ਦੁਕਾਨਾਂ ਨੇ ਉੱਥੇ ਇੱਕ ਡੈਰੀ ਬਣੀ ਹੋਈ ਸੀ।
ਜੀ।
ਉਹ ਡੈਰੀ ਤੇ ਛਾਪਾ ਮਾਰਿਆ ਤੇ ਉਹਦੇ ਕੋਲ ਨਕਲੀ ਦੁੱਧ ਸੀ।
ਜੀ।
ਤੇ ਜਦੋਂ ਉਹਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਜਨਾਬ ਤੁਸੀਂ ਤਾਂ ਬਾਜ਼ਾਰ ਦੇ ਵਿੱਚ ਸ਼ਰੇਆਮ ਨਕਲੀ ਦੁੱਧ ਵੇਚ ਰਹੇ ਹੋ, ਲੋਕਾਂ ਦੀਆਂ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਤਾਂ ਉਹਦਾ ਕੋਈ ਜਵਾਬ ਸੀ ਬੜਾ ਖੂਬਸੂਰਤ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਜਨਾਬ ਮੈਂ ਤਾਂ ਜਿਹੜਾ ਦੁੱਧ ਨਕਲੀ ਆ ਨਾ, ਮੈਂ ਲੋਕਾਂ ਨੂੰ ਨਹੀਂ ਵੇਚਦਾ।
ਜੀ।
ਕਹਿੰਦਾ ਦੁੱਧ ਮੇਰੇ ਲੈ ਕੇ ਜਾਂਦੇ ਨੇ ਡੈਰੀ ਵਾਲੇ, ਡੈਰੀ ਪਲਾਂਟ ਵਾਲੇ।
ਜੀ, ਜੀ।
ਉਹ ਐਕਸਕਿਊਜ਼ ਦੇਖੋ ਕਿ ਜਨਾਬ ਜਿਹੜਾ ਦੁੱਧ ਡੈਰੀ ਪਲਾਂਟ 'ਚ ਜਾ ਰਿਹਾ ਜਾਂ ਕੋਈ ਹਲਵਾਈ ਖਰੀਦ ਰਿਹਾ, ਜਨਾਬ ਉਹਦੇ ਨਾਲ ਕੋਈ ਇੱਟਾਂ ਤਾਂ ਬਣਨੀਆਂ ਨਹੀਂ, ਉਹਨਾਂ ਜਾ ਕੇ ਮਠਿਆਈ ਹੀ ਬਣਨੀ ਆ ਨਾ, ਤਾਂ ਉਹ ਸਿਹਤ ਖਰਾਬ ਕਰਨੀ ਹੀ ਆ।
ਜੀ, ਹੂੰ ਜੀ। ਜੀ।
ਹੁਣ ਜੇ ਗੱਲ ਕਰਦੇ ਆਪਾਂ ਸਿਹਤ ਵਿਭਾਗ ਦੀ, ਤਾਂ ਜਾਂ ਜਿਹੜਾ ਇਹਦੇ ਵਿੱਚ ਐਫ ਸੀ ਆਈ ਦੀਆਂ ਰੇਡਾਂ ਕਰਨੀਆਂ ਹੁੰਦੀਆਂ, ਸਰਟੀਫਿਕੇਟ ਜਾਰੀ ਕਰਨੇ ਹੁੰਦੇ ਆ,
ਜੀ, ਹੂੰ।
ਤਾਂ ਇਹ ਸਭ ਦੇ ਵਿਚਕਾਰ ਜਿਹੜਾ ਫੂਡ ਵਾਲੇ ਨੇ ਡਿਪਾਰਟਮੈਂਟ ਹੈ ਜੀ, ਇਹ ਸਾਰਾ ਉਹਨਾਂ ਦਾ ਹੁੰਦਾ।
ਜੀ।
ਸਿਹਤ ਦੇ ਨਾਲੋਂ ਪਹਿਲਾਂ ਫੂਡ ਵਾਲਿਆਂ ਦਾ ਸਭ ਦਾ ਹੁੰਦਾ ਇਹ।
ਜੀ।
ਤਾਂ ਫੂਡ ਵਾਲਿਆਂ ਨੇ ਕੀ ਕਰਨਾ ਹੁੰਦਾ? ਸੈਂਪਲਿੰਗ ਕਰਨੀ ਹੁੰਦੀ।
ਜੀ।
ਸੈਂਪਲਿੰਗ ਹੋ ਰਹੀ ਆ, ਇਹ 'ਚ ਕੋਈ ਦੋ ਰਾਏ ਨਹੀਂ। ਦੁਕਾਨਾਂ ਤੇ ਆਉਂਦੇ ਨੇ, ਸੈਂਪਲ ਭਰੇ ਜਾਂਦੇ ਨੇ।
ਜੀ।
ਪਰ ਗੱਲ ਹੈ ਕਿ ਇਹ ਸੈਂਪਲ ਜਦੋਂ ਭਰੇ ਜਾਂਦੇ ਨੇ, ਉਹ ਸੈਂਪਲ ਤੇ ਮਠਿਆਈ ਦੇ ਜਾਂ ਕਿ ਦੁੱਧ ਦੇ ਭਰੇ ਜਾ ਰਹੇ ਨੇ।
ਜੀ।
ਹਾਂ, ਉਹ ਕੁਝ ਹੋਰ ਹੁੰਦਾ, ਸੈਂਪਲ ਕਿਸੇ ਹੋਰ ਦੇ ਭਰੇ ਜਾਂਦੇ ਨੇ, ਬਾਅਦ 'ਚ ਰਿਪੋਰਟਾਂ ਉਵੇਂ ਬਣਦੀਆਂ ਨੇ।
ਜੀ।
ਯਾਦ ਹੋਣਾ ਇਹ ਪਿਛਲੇ ਸਾਲ ਦੀ ਗੱਲ ਆ, ਜਦੋਂ ਇਹ ਦੀਵਾਲੀ ਦਾ ਸਮਾਂ ਸੀ, ਤਾਂ ਮੈਂ ਇੱਕ ਦੁਕਾਨਦਾਰ ਨਾਲ ਗੱਲ ਕਰ ਰਿਹਾ ਸੀ ਇਸ ਨੂੰ ਲੈ ਕੇ ਕਿ ਜਿਹੜਾ ਫੂਡ ਡਿਪਾਰਟਮੈਂਟ ਤੁਹਾਡੇ ਇੱਥੇ ਆਉਂਦਾ ਜੀ, ਰੇਡ ਕਰਦਾ, ਸੈਂਪਲ ਲੈਂਦਾ, ਉਹਦਾ ਜਨਾਬ ਸਭ ਕੁਛ ਇੱਥੇ ਹੁੰਦਾ, ਪਰ ਸਾਡੇ ਹਰ ਦੁਕਾਨ ਦੇ ਮਗਰ ਇੱਕ ਮਹੀਨਾ ਜਾਂ ਦੀਵਾਲੀ ਤੇ ਅਸੀਂ ਆ ਕੇ ਪੈਸੇ ਬਹਿਣੇ ਹੁੰਦੇ ਆ, ਉਹ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਇਆ ਹੈਗਾ।
ਜੀ। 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 ਜੀ।
ਹਾਂ, ਇਹ ਤਾਂ ਹੁਣ ਅਧਿਕਾਰੀ ਸਾਫ਼ ਕਰ ਸਕਦੇ ਕਿ ਉਹ ਪੈਸੇ ਲੈਂਦੇ ਨੇ ਜਾਂ ਨਹੀਂ ਲੈਂਦੇ ਨੇ। ਤਾਂ ਇੱਕ ਦੁਕਾਨਦਾਰ ਨੇ ਮੈਨੂੰ ਆਪਣਾ ਨਾਮ ਨਾ ਦੱਸਣ ਦੀ ਸ਼ਰਤ ਸੀ ਕਿਸੇ ਨੂੰ ਵੀ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਨਾਬ ਅਸੀਂ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਵੀ ਦਸ ਹਜ਼ਾਰ, ਜਿੰਨੀ ਕੁ ਦੀ ਦੁਕਾਨ ਵੱਡੀ ਆ, ਜਿੰਨਾ ਨਾਮ ਕਿਸੇ ਦਾ, ਉਨੇ ਕੁ ਪੈਸੇ ਦਿੱਤੇ ਜਾਂਦੇ ਨੇ।
ਹੂੰ। ਹੂੰ। ਜੀ।
ਤਾਂ ਜੇ ਕੋਈ ਦੁਕਾਨਦਾਰ ਪੈਸੇ ਨਹੀਂ ਦਿੰਦਾ, ਸਾਡੀ ਇਸ ਯੂਨੀਅਨ ਦੇ ਵਿੱਚ ਨਹੀਂ ਆਉਂਦਾ, ਤਾਂ ਉਹਨੂੰ ਕਹਿੰਦੇ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ।
ਹੂੰ। ਹੂੰ। ਜੀ।
ਇਹ ਅਧਿਕਾਰੀ ਸਾਹਿਬ ਸਾਹਿਬ ਜਿਹੜੇ ਪੂਰੇ ਡਿਪਾਰਟਮੈਂਟ ਤੇ ਇਲਜ਼ਾਮ ਲੱਗ ਰਹੇ ਨੇ, ਉਹਨਾਂ ਦਾ ਕੀ ਕਹਿਣਾ ਹੋਊ? ਪਰ ਇਹ ਸੱਚ ਆ ਕਿ ਜਤਨ ਜੀ, ਜਿੰਨੀ ਦੁੱਧ ਚਾਹੀਦਾ ਉਹਨਾਂ ਆਪਣੇ ਕੋਲ ਦੁੱਧ ਨਹੀਂ, ਜਿੰਨਾ ਆਪਾਂ ਨੂੰ ਖੋਆ ਦੇ ਦੁੱਧ ਉਹਨਾਂ ਆਪਣੇ ਕੋਲ ਖੋਆ ਵੀ ਨਹੀਂ ਹੈਗਾ।
ਹੂੰ। ਹੂੰ।
ਤੁਹਾਨੂੰ ਯਾਦ ਹੋਣਾ ਇਹ ਪਿਛਲੇ ਦਿਨੀ ਇੱਕ ਫੈਕਟਰੀ ਫੜੀ ਗਈ ਸੀ
ਹੂੰ।
ਜਿਹਦੇ ਵਿੱਚ ਨਕਲੀ ਪਨੀਰ ਬਣਾਇਆ ਹੋਇਆ ਸੀ।
ਜੀ ਬਿਲਕੁਲ।
ਹੂੰ ਇੱਕ ਇਹ ਵੀ ਇੱਕ ਜਿਹੜਾ ਸਿਹਤ ਵਿਭਾਗ ਹੈ ਨਾ, ਜਦੋਂ ਵੀ ਕਿਤੇ ਰੇਡ ਕਰਦਾ, ਜਿਹੜਾ ਫੂਡ ਡਿਪਾਰਟਮੈਂਟ ਆ, ਮਾਫ ਕਰਨਾ, ਉਹ ਜਦੋਂ ਵੀ ਕਿਤੇ ਜਾ ਕੇ ਰੇਡ ਕਰਦਾ ਨਾ, ਤਾਂ ਉਹ 'ਚ ਖਾਸ ਖਿਆਲ ਇਹ ਰੱਖਣ ਕਿ ਜਦੋਂ ਵੀ ਕਿਤੇ ਉੱਥੇ ਵੀਡੀਓ ਰਿਕਾਰਡਿੰਗ ਹੁੰਦੀ ਆ ਜਾਂ ਉਸ ਬੰਦੇ ਦੀ ਕੋਈ ਬਾਈਟ ਹੁੰਦੀ ਆ ਜਾਂ ਕੋਈ ਜਿਹੜੇ ਅਧਿਕਾਰੀਆਂ ਦੀ ਕੋਈ ਬਾਈਟ ਆਉਂਦੀ ਆ, ਤਾਂ ਉਹ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਜਿਹੜੀਆਂ ਉਹ ਦੁੱਧ ਦੇ ਵਿੱਚ ਪਈਆਂ ਬਣਾਉਣ ਦੇ ਲਈ ਵਰਤੀਆਂ ਗਈਆਂ ਹੁੰਦੀਆਂ।
ਹੂੰ। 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 ਜੀ।
ਜੋ ਚੀਜ਼ਾਂ ਇਹ ਵਰਤਦੇ ਨੇ, ਮਤਲਬ ਮੈਨੂੰ ਪਤਾ, ਪਰ ਆਪਾਂ ਜ਼ਿਕਰ ਨਹੀਂ ਕਰਨਾ, ਅਸੀਂ ਕਿਤੇ ਕੋਈ ਹੋਰ ਨਾ ਤਿਆਰ ਕਰ ਲਾਂਗੇ, ਇਹ ਵੀ ਹੁੰਦਾ ਨਾ।
ਜੀ।
ਹਾਂ, ਪਰ ਉਹ ਚੀਜ਼ਾਂ ਦੱਸਣ ਤੋਂ ਵੀ ਥੋੜਾ ਗੁਰੇਜ਼ ਕੀਤਾ ਜਾਵੇ ਕਿ ਕਿਹੜੇ ਕਿਹੜੇ ਚੀਜ਼ਾਂ ਨਾਲ ਇਹ ਚੀਜ਼ਾਂ ਜੋ ਖੋਆ ਜਾਂ ਦੁੱਧ ਜਾਂ ਪਨੀਰ ਕੁਛ ਵੀ ਤਿਆਰ ਹੋ ਰਿਹਾ।
ਹੂੰ।
ਹੂੰ।
ਤਾਂ ਧੰਨਵਾਦ ਪਰਮੀਤ ਇੰਨੀ ਜਾਣਕਾਰੀ ਲਈ। ਤਾਂ ਬਿਲਕੁਲ ਜਿਹੜੀਆਂ ਚੀਜ਼ਾਂ ਪਿਛਲੇ ਸਾਲਾਂ ਦੇ ਵਿੱਚ ਵੀ ਮਲੋਟ ਦੇ ਵਿੱਚ ਇੱਕ ਡੈਰੀ ਬਾਜ਼ਾਰ ਦੇ ਵਿੱਚ ਫੜੀ ਗਈ, ਉਸ ਦੇ ਉੱਤੇ ਨਕਲੀ ਦੁੱਧ ਫੜਿਆ ਗਿਆ। ਉਸ ਤੋਂ ਬਾਅਦ ਜਿੰਨਾ ਖੋਇਆ ਪਨੀਰ ਦੀਵਾਲੀ ਦੇ ਟਾਈਮ ਤੇ ਯੂਜ਼ ਹੁੰਦਾ ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਿਹਤ ਵਿਭਾਗ ਦੇ ਉੱਤੇ ਜਿਹੜੀ ਨਿਗਰਾਨੀ ਟਿਕਦੀ ਨਜ਼ਰ ਆਈ। ਕੋਈ ਸਿਹਤ ਵਿਭਾਗ ਹੈ ਜਿਹੜਾ ਉਹ ਕਿਤੇ ਨਾ ਕਿਤੇ ਹੁਣ ਸੁਰਖੀਆਂ ਦੇ ਵਿੱਚ ਪਟੋਲਦਾ ਨਜ਼ਰ ਆਇਆ। ਸੁਰਖੀਆਂ ਨੇ ਜਿਹੜੀਆਂ ਉਹ ਸਿਹਤ ਵਿਭਾਗ ਵੱਲ ਜਾ ਰਹੀਆਂ ਨੇ, ਸਾਰਿਆਂ ਦੇ ਸਵਾਲ ਨੇ ਜਿਹੜੇ ਸਿਹਤ ਵਿਭਾਗ ਵੱਲ ਜਾ ਰਹੇ ਨੇ, ਨਿਸ਼ਾਨੇ ਨੇ ਸਿਹਤ ਵਿਭਾਗ ਵੱਲ ਜਾ ਰਹੇ ਨੇ, ਕਿਉਂਕਿ ਸਿਹਤ ਵਿਭਾਗ ਹੈ ਜਿਹੜਾ ਜੇ ਪਿਛਲੇ ਦਿਨੋਂ ਪੰਜਾਬ ਦੇ ਵਿੱਚ ਨਕਲੀ ਪਨੀਰ ਦੀ ਨਕਲੀ ਫੈਕਟਰੀ ਹੈ ਜਿਹੜੀ, ਉਹ ਫੜੀ ਗਈ ਸੀ। ਲੇਕਿਨ ਹੁਣ ਪੂਰੇ ਪੰਜਾਬ ਦੇ ਜਾਂ ਫਿਰ ਸਬ ਡਿਵੀਜ਼ਨ ਲੰਬੀ ਦੇ ਵਿੱਚ ਜਾਂ ਫਿਰ ਸਬ ਡਿਵੀਜ਼ਨ ਮਲੋਟ, ਗਿੱਦੜਬਾਹਾ ਸਮੇਤ ਸਬ ਡਿਵੀਜ਼ਨ ਮੁਕਤਸਰ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਕੀ ਸਿਹਤ ਵਿਭਾਗ ਨੇ ਕਿੰਨੇ ਸੈਂਪਲ ਭਰੇ ਨੇ, ਕਿੰਨੇ ਦੇ ਸੈਂਪਲ ਪਾਸ ਆਏ ਨੇ, ਕਿੰਨਿਆਂ ਦੇ ਸੈਂਪਲ ਫੇਲ ਆਏ ਨੇ? ਆਖਿਰਕਾਰ ਸਵਾਲ ਇਹ ਹੈ, ਕਿਉਂਕਿ ਫੈਸਟੀਵਲ ਸੀਜ਼ਨ ਜਦੋਂ ਆਉਂਦਾ ਤਾਂ ਸਿਹਤ ਵਿਭਾਗ ਨੂੰ ਜਿਹੜੇ ਦੀਵਾਲੀ ਦੇ ਤੋਹਫੇ ਨੇ ਉਹ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ, ਜਾਂ ਫਿਰ ਸਾਨੂੰ ਵੀ ਕੁਝ ਜਿਹੜੇ ਸਾਡੇ ਸੂਤਰ ਨੇ ਇਹ ਵੀ ਦੱਸਦੇ ਨੇ ਕਿ ਸਿਹਤ ਵਿਭਾਗ ਤੇ ਉਂਗਲਾਂ ਤਾਂ ਇਸ ਤਰ੍ਹਾਂ ਚਕੀ ਰਹੀਆਂ ਨੇ ਕਿ ਸਿਹਤ ਵਿਭਾਗ ਦੇ ਜਿਹੜੇ ਦੁਕਾਨਦਾਰ ਜਾਂ ਮਾਰਕੀਟ ਯੂਨੀਅਨਸ ਬਣੀਆਂ ਹੋਈਆਂ, ਚਾਹੇ ਉਹ ਦੁੱਧ ਦੀ ਡੈਰੀ ਯੂਨੀਅਨ ਹੋਵੇ ਜਾਂ ਫਿਰ ਉਹ ਕਰਿਆਨਾ ਯੂਨੀਅਨ ਹੋਵੇ ਜਾਂ ਫਿਰ ਉਹ ਕੋਈ ਵੀ ਖਾਣ ਪੀਣ ਦੇ ਸਮਾਨ ਦੀ ਜਿਹੜੀ ਦੁਕਾਨਦਾਰਾਂ ਦੀਆਂ ਯੂਨੀਅਨਾਂ ਹੋਣ, ਸਾਨੂੰ ਉੱਥੋਂ ਉਹ ਸੂਤਰ ਨੇ ਜਿਹੜੇ ਸਾਡੇ ਸੋਰਸ ਨੇ ਜਿਹੜੇ ਸਾਨੂੰ ਜ਼ਰੂਰ ਦੱਸਦੇ ਪਏ ਨੇ, ਭਰੋਸੇਯੋਗ ਨੇ, ਕਿ ਜਦੋਂ ਤੱਕਰ ਜਿਹੜਾ ਬੰਦਾ ਨਵੀਂ ਦੁਕਾਨ ਖੋਲਦਾ ਸਾਡੀ ਯੂਨੀਅਨ ਦੇ ਵਿੱਚ ਨਹੀਂ ਆਂਦਾ, ਚਾਹੇ ਉਹ ਡੈਰੀ ਫਾਰਮ ਨਾਲ ਜੁੜਿਆ ਹੋਇਆ, ਚਾਹੇ ਉਹ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਜੁੜਿਆ ਹੋਇਆ, ਲੇਕਿਨ ਉਹ ਜਿਹੜਾ ਦੁੱਧ ਹੈ, ਉਹ ਪਨੀਰ ਹੈ, ਉਹ ਖੋਆ ਹੈ, ਉਸ ਡੈਰੀ ਵਾਲੇ ਨੂੰ ਜਿਹੜਾ ਤੱਕ ਯੂਨੀਅਨ ਦੇ ਵਿੱਚ ਉਹਨਾਂ ਨੂੰ ਦੀਵਾਲੀ ਦੇ ਤੋਹਫੇ ਨਹੀਂ ਪਹੁੰਚਣਗੇ ਤਾਂ ਉਦੋਂ ਤੱਕ ਉਹਨਾਂ ਦੇ ਸੈਂਪਲ ਵੀ ਭਰੀ ਜਾਣਗੇ। ਜਦੋਂ ਤੱਕ ਉਹ ਯੂਨੀਅਨ ਦੇ ਵਿੱਚ ਸ਼ਾਮਲ ਹੋ ਜਾਂਦੇ, ਚਾਹੇ ਉਹ ਮਹੀਨੇ ਦੀ ਗੱਲ ਕਰੀਏ ਜਾਂ ਫਿਰ ਦੀਵਾਲੀ ਦੇ ਤੋਹਫਿਆਂ ਦੀ ਗੱਲ ਕਰੀਏ, ਤਾਂ ਬਿਹਤਰੀਨ ਤੋਹਫੇ ਨੇ ਜਿਹੜੇ ਉਹ ਜ਼ਰੂਰ ਉਹਨਾਂ ਕੋਲੇ ਪਹੁੰਚਦੇ ਨੇ। ਇਹ ਗੱਲਾਂ ਤਾਂ ਜ਼ਰੂਰ ਪ੍ਰਸ਼ਾਸਨ ਕਹਿੰਦਾ। ਤਾਂ ਇਸ ਦੇ ਨਾਲ ਹੀ ਵੱਖ-ਵੱਖ ਜੇ ਆਪਾਂ ਗੱਲਾਂ ਕਰੀਏ ਤਾਂ ਕਿਸ ਕੀ ਕਰ ਰਿਹਾ ਹੈ ਸ਼੍ਰੀ ਮੁਕਤਸਰ ਸਾਹਿਬ ਦਾ ਫੂਡ ਜਿਹੜਾ ਸੇਫਟੀ ਮਹਿਕਮਾ ਜਾਂ ਫਿਰ ਸਿਹਤ ਵਿਭਾਗ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਿਹਾ ਹੈ? ਜਾਂ ਤਾਂ ਲੰਬੀ ਸਬ ਡਿਵੀਜ਼ਨ ਦੇ ਵਿੱਚ ਕੀ ਕਿੰਨੀਆਂ ਦੁਕਾਨਾਂ ਦੇ ਸੈਂਪਲ ਭਰੇ ਨੇ, ਕਿੰਨੇ ਪਾਸ ਹੋਏ, ਕਿੰਨੇ ਫੇਲ ਹੋਏ, ਕਿੰਨੀਆਂ ਫੈਕਟਰੀਆਂ ਨੇ, ਤੁਹਾਡੇ ਕੋਲ ਡਿਟੇਲ ਹੈ? ਆਖਿਰਕਾਰ ਹਜੇ ਤਾਂ ਮਹਿਕਮੇ ਨੂੰ ਇਹੀ ਨਹੀਂ ਪਤਾ ਹੋਣਾ ਕਿ ਜਿਹੜੇ ਲੋਕ ਜਾਂ ਵੇਸਣ ਬਣਾਈ ਜਾਂਦੇ ਨੇ ਜਾਂ ਫਿਰ ਕੋਈ ਲੋਕ ਨਮਕੀਨ ਦਾ ਕੰਮ ਕਰੀ ਜਾਂਦੇ ਨੇ, ਕੋਈ ਲੋਕ ਮਠਿਆਈ ਬਣਾਈ ਜਾਂਦੇ ਨੇ ਜਾਂ ਫਿਰ ਵੱਖ-ਵੱਖ ਕਿਤੇ ਪੇਠਾ ਬਣੀ ਜਾਂਦਾ, ਲੇਕਿਨ ਸਿਹਤ ਵਿਭਾਗ ਨੇ ਕਦੇ ਉਹਨਾਂ ਫੈਕਟਰੀਆਂ ਦੀ, ਉਹਨਾਂ ਜਿਹੜੇ ਗੈਰ ਪ੍ਰਮਾਣਿਤ ਜਿਹੜੇ ਲੋਕ ਨੇ ਉਹਨਾਂ ਦੀ ਜਾਂਚ ਕੀਤੀ ਹੈ ਕਦੇ ਵੀ? ਉਹਨਾਂ ਦੇ ਮਹੀਨੇ ਤੋਂ ਬਾਅਦ, ਮਹੀਨੇ ਮਹੀਨੇ ਤੋਂ ਆ ਕੇ ਜਾਂ ਫਿਰ ਫੈਸਟੀਵਲ ਸੀਜ਼ਨ ਦੇ ਵਿੱਚ ਆ ਕੇ ਜਿਹੜੇ ਵੀ ਕੋਈ ਫੈਕਟਰੀਆਂ ਨੇ ਉਹਨਾਂ ਦੇ ਸਮਾਨ ਦੀ ਜਾਂਚ ਕੀਤੀ ਹੈ ਕਿ ਉਹ ਸਫਾਈ ਬਰਾਬਰ ਰੱਖਦੇ ਨੇ? ਖਾਣ ਪੀਣ ਦੇ ਸਿਹਤ ਦੇ ਨਾਲ ਲੋਕਾਂ ਨਾਲ ਕਿਸ ਤਰ੍ਹਾਂ ਖਿਲਵਾੜ ਕੀਤਾ ਜਾਂਦਾ? ਆਖਿਰਕਾਰ ਇਹ ਬਹੁਤ ਬਰੀਕੀ ਨਾਲ ਲੋਕ, ਇੱਕ ਪਾਸੇ ਪੰਜਾਬ ਸਰਕਾਰ ਹੈ ਸਿਹਤ ਦੀ ਜ਼ਰੂਰ ਗੱਲ ਕਰਦੀ ਹੈ, ਲੇਕਿਨ ਇਹਨਾਂ ਦੇ ਆਪਦੇ ਹੀ ਜਿਹੜੇ ਅਫਸਰ ਨੇ, ਸਿਹਤ ਵਿਭਾਗ ਦੇ ਆਪਦੇ ਅਧਿਕਾਰੀ ਨੇ ਜਿਹੜੇ ਨੇ, ਉਹ ਇਸ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨਜ਼ਰ ਆਏ ਨੇ। ਸ਼ਾਇਦ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਇਹਨਾਂ ਨੂੰ ਤਨਖਾਹ ਨਹੀਂ ਦਿੰਦੀ। ਤਨਖਾਹ ਦਿੰਦੀ ਹੋਵੇ ਤਾਂ ਇਹ ਇਮਾਨਦਾਰੀ ਨਾਲ ਕੰਮ ਕਰਨ। ਤਨਖਾਹ ਦਿੰਦੇ ਹੋਣ ਤਾਂ ਇਹ ਇਹ ਮਹੀਨੇ ਦੇ ਵਿੱਚ ਕੋਈ ਦਸ ਤੋਂ ਪੰਦਰਾਂ ਦੁਕਾਨਾਂ ਦੇ, ਕੋਈ ਵੀਹ ਦੁਕਾਨਾਂ ਦੇ ਸੈਂਪਲ ਤਾਂ ਭਰਨ, ਕੋਈ ਉਹਨਾਂ ਦੇ ਪਾਸ ਜਾਂ ਫੇਲ ਦੇ ਉਹਨਾਂ ਦੇ ਕਾਰਵਾਈ ਕਰਨ। ਕਿੰਨੀ ਕੁ ਕਾਰਵਾਈ ਉਹਨਾਂ ਨੇ ਕੀਤੀ ਹੈ, ਕੀ ਕੁਝ ਉਹਨਾਂ ਨੇ ਕਾਰਵਾਈ ਦੇ ਵਿੱਚ ਲਿਖਿਆ ਹੈ, ਕੀ ਕੁਝ ਕੀ ਜਨਤਕ ਤਾਂ ਕਰਨ ਕੁਝ। ਆਖਿਰਕਾਰ ਸਿਹਤ ਵਿਭਾਗ ਜਾਂਦਾ ਉੱਥੇ ਦੁਕਾਨਾਂ ਦੇ ਉੱਤੇ, ਉਹਨਾਂ ਦੀ ਤਲਾਸ਼ੀ ਲੈਂਦਾ, ਸੈਂਪਲ ਭਰਦਾ ਤੇ ਉਸ ਤੋਂ ਬਾਅਦ ਸੈਂਪਲ ਬਦਲੇ ਜਾਂਦੇ ਨੇ। ਉਹਨਾਂ ਦੇ ਸਾਹਮਣੇ ਝੂਠੀਆਂ ਮੋਹਰਾਂ ਵੀ ਲਾਈਆਂ ਜਾਂਦੀਆਂ, ਉਹਨਾਂ ਦੇ ਸਾਹਮਣੇ ਜਿਹੜੇ ਵੱਖ-ਵੱਖ ਜਿਹੜੀਆਂ ਮੋਹਰਾਂ ਵੀ ਲਾਈਆਂ ਜਾਂਦੀਆਂ, ਲੇਕਿਨ ਉਸ ਤੋਂ ਬਾਅਦ ਵੀ ਸਿਹਤ ਵਿਭਾਗ ਹੈ ਜਿਹੜੀਆਂ ਆਪਦੀਆਂ ਕਾਰਪ੍ਰਣਾਲੀਆਂ ਤੋਂ ਬਦਲਦਾ ਨਜ਼ਰ ਆਇਆ। ਜਿਹੜੇ ਸਿਹਤ ਦੇ ਲੋਕਾਂ ਦੇ ਨਾਲ ਸਿਹਤ, ਪੰਜਾਬ ਸਰਕਾਰ ਕਹਿੰਦੀ ਹੈ ਕਿ ਸਿਹਤ ਦੇ ਲਈ ਲੋਕਾਂ ਦੇ ਕੰਮ ਕਰ ਰਹੇ, ਲੇਕਿਨ ਪੰਜਾਬ ਦੇ ਅਫਸਰ ਹੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। Punjab Haryana live ਤੋਂ ਜਤਿਨ, ਧੰਨਵਾਦ।